ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਦੇਖੋ ਤੁਸੀਂ ਸਾਡੇ ਬਾਹਰ ਦਾ ਵਿਊ, ਬਹੁਤ ਜ਼ਿਆਦਾ ਸੋਹਣਾ ਮੌਸਮ ਆ ਤੇ ਬਾਰਿਸ਼ ਕਦੇ ਆ ਜਾਂਦੀ, ਕਦੇ ਹਟ ਜਾਂਦੀ ਆ। ਤੇ ਮੀਂਹ ਪੈਣ ਦੇ ਨਾਲ, ਬਾਰਿਸ਼ ਹੋਣ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਮਤਲਬ ਦਰਖਤ ਹੈਗੇ ਆ ਹਨਾ, ਬਹੁਤ ਜ਼ਿਆਦਾ ਸਾਫ਼ ਹੋ ਗਏ ਆ ਤੇ ਪੂਰੇ ਦੂਰ ਤੱਕ ਸਾਰਾ ਬੜਾ ਕਲੀਨ ਦਿਸ ਰਿਹਾ। ਤੇ ਸਾਹਮਣੇ ਦੇਖੋ, ਜਿਹੜਾ ਸਾਹਮਣੇ ਉਹ ਸਾਹਮਣੇ ਦਿਸ ਰਿਹਾ ਨਾ, ਉਹ ਚਾਈਨਾ, ਉਹ ਸਾਹਮਣੇ ਦਿਸ ਰਿਹਾ। ਸਾਰੀਆਂ ਲਾਈਟਾਂ ਜਿਹੜੀਆਂ ਉਹ ਚਾਈਨਾ ਦੀਆਂ, ਉਹ ਸਾਹਮਣੇ ਆਹ ਵੇਖੋ, ਬਹੁਤ ਜ਼ਿਆਦਾ ਸੋਹਣੀਆਂ ਲਾਈਟਾਂ। ਕੋਸ਼ਿਸ਼ ਕਰਦੇ ਹਾਂ ਆਪਾਂ ਹੋਰ ਵੀ ਨੇੜੇ ਕਰਕੇ ਦਿਖਾਉਣ ਦੀ। ਦੇਖੋ ਕਿੰਨਾ ਸੋਹਣਾ, ਤੇ ਬਾਰਿਸ਼ ਹੋਣ ਦੇ ਨਾਲ ਬਹੁਤ ਜ਼ਿਆਦਾ ਸਾਫ਼ ਮੌਸਮ ਹੋ ਗਿਆ ਤੇ ਬੱਦਲ ਬਹੁਤ ਜ਼ਿਆਦਾ ਚੜ੍ਹਿਆ। ਤੇ ਕੱਲ੍ਹ ਤੇ ਆਪਣੇ ਇੰਡੀਆ ਵਾਂਗੂ ਗੱਜਦਾ ਸੀਗਾ। ਤੇ ਇੱਥੇ ਲੋਕ ਪਤਾ ਕੀ ਕਹਿੰਦੇ ਆ, ਜਿਹੜੇ ਇੱਥੋਂ ਦੇ ਲੋਕ ਆ, ਚਾਈਨੀਜ਼ ਲੋਕ ਆ ਹਾਂਗਕਾਂਗ ਦੇ ਵਿੱਚ ਵੀ, ਉਹ ਕਹਿੰਦੇ ਆ ਕਿ ਪਹਿਲਾਂ ਅੱਜ ਤੋਂ ਮਤਲਬ ਪੰਜਾਹ ਸਾਲ ਲਾ ਲਓ, ਚਾਲੀ ਸਾਲ ਲਾ ਲਓ ਹੈ ਨਾ, ਕਿ ਬੱਦਲ ਇੱਥੇ ਗੱਜਦਾ ਨਹੀਂ ਸੀ ਹੁੰਦਾ, ਤੇ ਜਦੋਂ ਦੇ ਇੱਥੇ ਪੰਜਾਬੀ ਆ ਗਏ ਆ ਨਾ, ਉਦੋਂ ਦਾ ਬੱਦਲ ਗੱਜਣ ਲੱਗ ਗਿਆ, ਕਿ ਜਿੱਦਾਂ ਪੰਜਾਬੀ ਗੱਜਦੇ ਆ ਇੱਦਾਂ ਹੀ ਬੱਦਲ ਗੱਜਣ ਲੱਗ ਗਿਆ। ਤੇ ਅਸੀਂ ਕਈ ਵਾਰੀ ਇਹ ਗੱਲਾਂ ਸੁਣ ਕੇ, ਸੋਚ ਕੇ ਹੈਰਾਨ ਹੁੰਦੇ ਹੁੰਦੇ ਵੀ ਸਾਡੇ ਪੰਜਾਬੀਆਂ ਦਾ ਤਾਂ ਫਿਰ ਗੜਕਾ ਹੀ ਵੱਡਾ ਨਾ, ਕਿਤੇ ਵੀ ਚਲੇ ਜਾਣ ਫਿਰ ਹੈ ਨਾ, ਗੜਕਾ ਸਾਡੇ ਪੰਜਾਬੀਆਂ ਦਾ ਵੱਡਾ ਏ, ਤੇ ਫਿਰ ਇੱਥੇ ਵੀ ਤਾਂ ਅਸਰ ਹੋਊਗਾ ਹੀ ਨਾ। ਤੇ ਬਹੁਤ ਜ਼ਿਆਦਾ ਸੋਹਣਾ ਮੌਸਮ ਆ, ਤੁਹਾਨੂੰ ਦਿਖਾ ਰਹੇ ਹਾਂ ਬਾਹਰ ਦਾ ਵਿਊ। ਹਾਂਜੀ, ਆਪਾਂ ਲੱਗੇ ਹਾਂ ਤੋਰੀਆਂ ਦੀ ਸਬਜ਼ੀ ਬਣਾਉਣ। ਤੇ ਜਿਹੜੀਆਂ ਆਪਣੇ ਤੋਰੀਆਂ, ਘਿਓ ਤੋਰੀਆਂ ਹੁੰਦੀਆਂ ਹਨਾ, ਕੋਈ ਇਹਨਾਂ ਨੂੰ ਰਾਮ ਤੋਰੀਆਂ ਵੀ ਕਹਿੰਦਾ ਤੇ ਕੋਈ ਘਿਓ ਤੋਰੀਆਂ ਕਹਿੰਦਾ, ਉਹ ਲੱਗੇ ਆਪਾਂ ਬਣਾਉਣ। ਤੇ ਬਾਹਰ ਮੌਸਮ ਬਹੁਤ ਸੋਹਣਾ, ਤੇ ਆਪਾਂ ਰਾਤ ਦਾ ਵਿਊ ਵਿੱਚ ਲਾਵਾਂਗੇ, ਤੁਸੀਂ ਵੀ ਸਾਰੇ ਦੇਖਿਓ ਰਾਤ ਦਾ ਵਿਊ। ਕੱਲ੍ਹ ਆਪਣੇ ਬਾਰਿਸ਼ ਹੋਈ ਇੱਥੇ, ਤੇ ਬਾਰਿਸ਼ ਹੋਣ ਦੇ ਨਾਲ ਨਾ ਬੜਾ ਮੌਸਮ ਸਾਫ਼-ਸਾਫ਼ ਹੋ ਗਿਆ। ਤੇ ਅੱਜ ਫੇਰ ਬਹੁਤ ਜ਼ਿਆਦਾ ਬੱਦਲ ਆ ਤੇ ਵਿੱਚੋਂ ਬਾਰਿਸ਼ ਆ ਜਾਂਦੀ, ਵਿੱਚੋਂ ਹਟ ਜਾਂਦੀ ਆ। ਜੀਰਾ ਪਾ ਲਿਆ ਆਪਾਂ, ਤੇ ਆਪਾਂ ਲਿਆ ਅਦਰਕ, ਲਸਣ ਤੇ ਲਾਲ ਤੇ ਹਰੀਆਂ ਮਿਰਚਾਂ।
ਰਾਤ ਦਾ ਵਿਊ ਬਹੁਤ ਸੋਹਣਾ, ਆਪਾਂ ਲਾਵਾਂਗੇ ਵਿੱਚ ਵੀਡੀਓ, ਜ਼ਰੂਰ ਦੇਖਿਓ। ਤੇ ਆਪਾਂ ਧੋ ਕੇ ਰੱਖ ਲਈਆਂ ਕੱਟ ਕੇ। ਬਹੁਤ ਜ਼ਿਆਦਾ ਸਵਾਦ ਬਣਦੀ ਸਬਜ਼ੀ ਇਹਨਾਂ ਦੀ। ਹੁਣ ਆਪਾਂ ਪਿਆਜ਼ ਪਾ ਦਈਏ। ਬੜੀ ਸੋਹਣੀ ਠੰਡੀ ਠੰਡੀ ਹਵਾ ਵਗਦੀ ਆ ਤੇ ਐਦਾਂ ਲੱਗਿਆ ਪਿਆ ਵੀ ਜਿਵੇਂ ਕਾਫੀ ਹਨੇਰਾ ਹੋ ਗਿਆ। ਓ ਵਾਹਿਗੁਰੂ, ਬੱਦਲ ਬਹੁਤ ਜ਼ਿਆਦਾ ਚੜਿਆ ਤੇ ਪਾਰਕ ਦੇ ਵਿੱਚੋਂ ਜੀ ਨਹੀਂ ਕਰਦਾ ਆਉਣ ਨੂੰ। ਦਿਖਾਉਂਦੇ ਆ ਤੁਹਾਨੂੰ ਵੀ ਬਾਹਰ ਦਾ ਮੌਸਮ। ਦੇਖੋ, ਅੱਜ ਆਪਣੇ ਇਦਾਂ ਹੋਇਆ ਪਿਆ, ਬਾਹਰ ਹਨੇਰਾ ਹਨੇਰਾ ਹੋਇਆ ਪਿਆ। ਬਹੁਤ ਜ਼ਿਆਦਾ ਸੋਹਣਾ ਮਸਾਲਾ ਬਣ ਗਿਆ। ਹੁਣ ਆਪਾਂ ਤੋਰੀਆਂ ਪਾ ਦਿੰਨੇ ਤੇ ਇਹ ਦੁੱਧ ਪਾ ਕੇ ਵੀ ਬਹੁਤ ਜ਼ਿਆਦਾ ਸਵਾਦ ਲੱਗਦੀਆਂ, ਬਹੁਤ ਜ਼ਿਆਦਾ ਸਵਾਦ ਲੱਗਦੀਆਂ ਦੁੱਧ ਪਾ ਕੇ ਵੀ। ਤੇ ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓ ਦੇਖਦੇ ਨੇ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਾਰਿਆਂ ਨੂੰ ਗੁਰੂ ਸਾਹਿਬ ਤੰਦਰੁਸਤੀ ਚੜ੍ਹਦੀ ਕਲਾ ਰੱਖੇ। ਇਸੇ ਤਰ੍ਹਾਂ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਇਹਨਾਂ ਨੂੰ ਰਲਾ ਦਈਏ ਚੰਗੀ ਤਰ੍ਹਾਂ। ਹਾਂਜੀ, ਕਾਫੀ ਹੱਦ ਤੱਕ ਆਪਣੀ ਸਬਜ਼ੀ ਬਣ ਗਈ। ਇਹ ਬਹੁਤ ਜਲਦੀ ਬਣ ਜਾਂਦੀਆਂ। ਇਹ ਤਾਂ ਇੱਦਾਂ ਬਣਦੀਆਂ ਜਿੱਦਾਂ ਆਪਣੇ ਧੋਈ ਮੂੰਗੀ ਦੀ ਦਾਲ ਹੁੰਦੀ ਹੈ, ਹਨਾ, ਐਵੇਂ ਬਣ ਜਾਂਦੀਆਂ ਇੰਨੀ ਜਲਦੀ। ਆਪਾਂ ਇਹਦੇ 'ਚ ਪਾਵਾਂਗੇ ਮੇਥੀ। ਬਹੁਤ ਸੋਹਣੀਆਂ ਬਣ ਗਈਆਂ। ਇਰਾਦਾ ਸੀਗਾ ਥੱਲੇ ਜਾਣ ਦਾ ਵੀ ਪਾਰਕ ਦੇ ਵਿੱਚ ਜਾਂਦੇ ਬਿੰਦ ਝੱਟ ਠੰਡੀ ਹਵਾ ਲੈ ਕੇ ਆਉਂਦੇ ਹਾਂ, ਤੇ ਪਰ ਬਾਰਿਸ਼। ਮੇਥੀ ਪਾਤੀ ਆਪਾਂ, ਧਨੀਆ ਨਹੀਂ ਮਿਲਿਆ। ਤੇ ਵੇਲੋ ਬਿਲਕੁਲ ਇਹ ਨਾ ਸੁੱਕੀਆਂ ਸੀਗੀਆਂ ਤੇ ਆਪਾਂ ਕਾਫੀ ਟਾਈਮ ਦੀਆਂ ਧੋ ਕੇ ਰੱਖੀਆਂ ਪਈਆਂ ਸੀ, ਤੇ ਫਿਰ ਵੀ ਪਾਣੀ ਇਹਨਾਂ ਦੇ ਵਿੱਚੋਂ ਹੀ ਨਿਕਲ ਆਉਂਦਾ, ਰਸ ਮਿਸੀਆਂ ਜਿਹੀਆਂ ਹੋ ਜਾਂਦੀਆਂ। ਮਰਜ਼ੀ ਆਪਾਂ ਦੁੱਧ ਪਾ ਲਈਏ। ਅੱਜ ਆਪਾਂ ਸੌਰੀ ਲਾਈਟ ਨਹੀਂ ਵੱਡੀ ਕੀਤੀ, ਤਾਂ ਲਾਈਟ ਵੱਡੀ ਕਰ ਹੀ ਲਈ। ਤੇ ਹੁਣ ਆਪਣੀ ਮਰਜ਼ੀ ਆਪਾਂ ਦੁੱਧ ਪਾਉਣਾ, ਆਪਣੀ ਮਰਜ਼ੀ ਆਪਾਂ ਇੱਦਾਂ ਹੀ ਖਾਣੀਆਂ, ਪਰ ਬਣਦੀਆਂ ਬਹੁਤ ਜ਼ਿਆਦਾ ਸਵਾਦ ਆ। ਆਪਣੇ ਹੁਣ ਪੰਜਾਬ ਦੇ ਵਿੱਚ ਵੀ ਹੁਣ ਇਹ ਲੱਗਣ ਲੱਗ ਗਈਆਂ ਹੋਣਗੀਆਂ ਤੋਰੀਆਂ, ਕੱਦੂ। ਸਾਡੇ ਵੀ ਇੱਥੇ ਕੱਦੂ, ਤੋਰੀਆਂ, ਇਵੇਂ ਦੀਆਂ ਤੋਰੀਆਂ ਜਿਹੜੀਆਂ ਛੋਟੀਆਂ ਆਪਣੇ ਘਿਓ ਤੋਰੀਆਂ ਹੁੰਦੀਆਂ, ਇਹ ਜਿਹੜੀਆਂ ਆਪਾਂ ਅੱਜ ਬਣਾਈਆਂ। ਤੇ ਕੱਦੂ ਵੀ ਗੋਲ ਸਾਡੇ ਇੱਥੇ ਬਹੁਤ ਆਉਂਦੇ ਆ ਤੇ ਕੱਚੇ ਕੱਚੇ ਬੜੇ ਸਵਾਦ ਹੁੰਦੇ ਆ। ਬਹੁਤ ਜ਼ਿਆਦਾ ਸਬਜ਼ੀ ਸਵਾਦ ਬਣਦੀ ਇਹਨਾਂ ਦੀ।
ਚਲੋ ਠੀਕ ਆ ਜੀ, ਪਰਮਾਤਮਾ ਅੱਗੇ ਅਰਦਾਸ ਕਰਦੇ ਆ ਸਾਰਿਆਂ ਨੂੰ ਤੰਦਰੁਸਤੀ, ਗੁਰੂ ਸਾਹਿਬ ਚੜ੍ਹਦੀ ਕਲਾ ਰੱਖਣ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਜੇ ਵੀਡੀਓ ਤੇ ਨਵੇਂ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ। ਕਿੱਡੇ ਕਿੱਡੇ ਉੱਪਰੋਂ ਉਹ ਮੁੱਢ ਕੱਟ ਕੱਟ ਕੇ ਲਾਹ ਰਹੇ ਟਾਹਣੀਆਂ ਨੂੰ, ਤੇ ਆਵੇ ਕੱਟੀ ਜਾਂਦੇ ਆ। ਆ ਵੇਖੋ, ਸੁਬਾਹ ਸੁਬਾਹ ਦਾ ਟਾਈਮ, ਬੜੀ ਸੋਹਣੀ ਹਵਾ ਵਗਦੀ ਠੰਡੀ ਠੰਡੀ, ਤੇ ਬੱਦਲਵਾਈ ਆ, ਵਿੱਚ ਕਿਤੇ ਧੁੱਪ ਨਿਕਲ ਆਉਂਦੀ ਆ। ਬਹੁਤ ਜ਼ਿਆਦਾ ਸੋਹਣਾ ਮੌਸਮ ਆ। ਸਵੇਰੇ ਸਵੇਰੇ ਸਾਰੇ ਲੱਗੇ ਪਏ ਆ ਐਕਸਰਸਾਈਜ਼ ਕਰਨ। ਆਹ ਦੇਖੋ ਕਿੰਨੇ ਸੋਹਣੇ ਬੂਟੇ ਆ, ਤੇ ਇਹਨਾਂ ਦਾ ਵੇਖ ਲਓ ਆਪਣੇ ਆਪ ਕਲਰ ਚੇਂਜ ਹੋ ਜਾਂਦਾ ਇਹਨਾਂ ਦਾ। ਬੜੀ ਤਰ੍ਹਾਂ ਦੀ ਵੈਰਾਈਟੀ ਆ ਇਹ। ਇਹ ਸਾਰੇ ਪਾਰਕ ਦੇ ਵਿੱਚ ਹੀ ਆ ਤਕਰੀਬਨ। ਇੱਧਰ ਵੀ ਆ। ਅਸੀਂ ਸੋਚਿਆ ਵੀ ਸੁਬਾਹ ਸੁਬਾਹ ਤੁਹਾਨੂੰ ਵੀ ਸੈਰ ਕਰਾ ਦਈਏ ਹਰੇ ਵਾਈ। ਇਹ ਜਿਹੜੇ ਗੁੱਠਲ ਦੇ ਫੁੱਲ ਨਹੀਂ ਹੁੰਦੇ, ਗੁੱਠਲ ਦੇ ਬੂਟੇ ਹੁੰਦੇ ਆਵੇ ਆ, ਗੁੱਠਲ ਦੇ ਫੁੱਲ, ਗੁੱਠਲ ਦੇ ਫੁੱਲ ਆ। ਤੇ ਇਹ ਵੀ ਦੋ ਤਿੰਨ ਵੈਰਾਈਟੀਆਂ ਦੇ ਵਿੱਚ ਨੇ ਗੁੱਠਲ ਦੇ ਫੁੱਲ। ਆਹ ਵੇਖੋ ਜਿਹੜੇ ਸੁੱਕੇ ਹੋਏ ਆ, ਸੁੱਕੀਆਂ ਟਾਹਣੀਆਂ ਉਹਨਾਂ ਨੂੰ ਲਾਹੁੰਦੇ ਪਏ ਆ ਵਿੱਚੋਂ ਨਾਲ ਨਾਲ। ਉਹ ਜਿਹੜੀ ਦਾਤਰ ਜਿਹਾ ਮੂਹਰੇ ਲਾਇਆ ਹੋਇਆ ਨਾ, ਇੰਨਾ ਜ਼ਿਆਦਾ ਤਿੱਖਾ ਉਹ, ਤੇ ਇੱਕ ਸੈਕਿੰਡ ਦੇ ਵਿੱਚ ਹੀ ਕੱਟ ਦਿੰਦਾ ਟਾਹਣੀ ਨੂੰ। ਬਹੁਤ ਸੋਹਣਾ ਮੌਸਮ, ਤੁਸੀਂ ਵੀ ਕਰੋ ਦਰਸ਼ਨ ਸਾਰੇ ਵਿਊ ਦੇ।